ਆਪਣੇ ਤਖਤਾਂ ਤੇ ਬੈਠੇ ਜਥੇਦਾਰਾਂ ਨੂੰ ਆਪਣੀ ਨਿੱਜੀ ਚੌਧੜਾਂ ਲਈ ਆਪਣੀਆਂ ਨਿੱਜੀ ਪਦਵੀਆਂ ਲਈ ਉਹਨਾਂ ਨੂੰ ਬਦਨਾਮ ਕਰਨਾ ਇਹ ਕਿੱਥੋਂ ਦੀ ਗੁਰਸਿੱਖੀ ਆ ਕਿੱਥੋਂ ਦਾ ਅਕਾਲੀ ਪੋਣਾ ਕਿੱਥੋਂ ਦੀ ਇਹ ਪੰਥਕ ਸੋਚ ਹੈ ਬੜਾ ਅਫਸੋਸ ਹੈ ਦੁੱਖ ਨਾਲ ਕਹਿਣਾ ਪੈਂਦਾ ਕਿ ਇਹ ਜੋ ਕੁਝ ਕੀਤਾ ਜਾ ਰਿਹਾ ਇਹ ਅਰਦਾਸ ਦੇ ਬੋਲਾਂ ਦੀ ਉਲੰਘਣਾ ਦੁਨੀਆ ਤੁਹਾਨੂੰ ਇਸ ਗੁਨਾਹ ਦੀ ਸਜ਼ਾ ਦੇਗੀ ਪੰਥ ਦੀ ਕਚਹਿਰੀ ਦੇ ਵਿੱਚ ਔਰ ਇਹ ਸਜਾ ਤੁਹਾਨੂੰ ਅਵਸ਼ਯ ਰੱਬ ਦੀ ਦਰਗਾਹ ਤੋਂ ਵੀ ਮਿਲੇਗੀ। ਹੁਲੇ ਮਹੱਲੇ ਦੇ ਜੋੜ ਮੇਲੇ ਤੇ ਸਮਾਗਮਾਂ ਤੇ ਸੰਗਤਾਂ ਨੇ ਮਿਲ ਬੈਠ ਕੇ ਗੁਰਮਤੇ ਪਾਸ ਕੀਤੇ ਸਨ। ਔਰ ਸਮੁੱਚੇ ਪੰਥਕ ਇਕੱਠ ਨੇ ਉਹਨਾਂ ਗੁਰਮਤਿਆਂ ਨੂੰ ਬੜੀ ਚੜ੍ਹਦੀ ਕਲਾ ਨਾਲ ਪ੍ਰਵਾਨਗੀ ਦਿੱਤੀ ਸੀ ਜਿਸ ਵਿੱਚ ਤਿੰਨੇ ਪਖਸਤਾਂ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਗਵੀਰ ਸਿੰਘ ਜੀ ਜਥੇਦਾਰ ਸ੍ਰੀ ਅਕਾਲ ਪਖਸਾਹਬ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ ਜਥੇਦਾਰ ਪਖਸ਼ੀ ਦੇ ਕੇਸਗੜ ਸਾਹਿਬ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਦੀ ਜਥੇਦਾਰ ਤਖਸਿਦ ਗੰਦਮਨਾ ਸਾਹਿਬ ਨੂੰ ਪ੍ਰੰਤਵਹਾਲ ਕੀਤਾ ਜਾਏ ਜਿਹੜੀਆਂ ਨਵੀਆਂ ਨੁਕਤੀਆਂ 10 ਮਾਰਚ ਨੂੰ ਕੀਤੀਆਂ ਗਈਆਂ ਸਾਨੂੰ ਉਹਨਾਂ ਨੂੰ ਰੱਦ ਕੀਤਾ ਜਾਏ ਦੂਸਰੇ ਮਤੇ ਦੇ ਵਿੱਚ ਇਹ ਗੱਲ ਆਖੀ ਗਈ ਸੀ ਕਿ ਸ਼੍ਰੋਮਣੀ ਕਮੇਟੀ ਦੀ ਅੰਤਰੰਕ ਕਮੇਟੀ ਦੇ ਜਿਹੜੇ 11 ਮੈਂਬਰ ਹੈ ਉਹਨਾਂ ਦੇ ਪਾਸ ਜਾ ਕੇ ਉਹਨਾਂ ਨੂੰ ਇੱਕ ਮੈਮੋਰੰਡਮ ਰੂਪ ਦੇ ਵਿੱਚ ਪੱਤਰ ਸੌਂਪਿਆ ਜਾਏ ਕਿ ਤੁਸੀਂ 17 ਤਾਰੀਖ ਦੀ ਮੀਟਿੰਗ ਦੇ ਵਿੱਚ ਜੋ ਗੱਲ ਫੈਸਲਾ ਲਿਆ ਉਸ ਫੈਸਲੇ ਨੂੰ ਰੱਦ ਕਰਕੇ ਤਿੰਨੇ ਪਖਸਾਂ ਦੇ ਸਿੰਘ ਸਹਿਬਾਨਾਂ ਨੂੰ ਬਹਾਲ ਕਰੋ ਤੁਸੀਂ ਵੇਖਿਆ ਕਿ ਉਸ ਦਿਨ ਦੇ ਪੰਥਕ ਇਕੱਠ ਦੀ ਅਪੀਲ ਤੋਂ ਸੰਗਤਾਂ ਵਿੱਚ ਕਿੰਨਾ ਭਾਰੀ ਉਤਸ਼ਾਹ ਸੀ ਕਿੰਨਾ ਜੋਸ਼ ਸੀ ਕਿ ਸ਼੍ਰੋਮਣੀ ਕਮੇਟੀ ਦੀ ਅੰਤਰੰਕ ਕਮੇਟੀ ਦੇ ਮੈਂਬਰਾਂ ਦੇ ਘਰਾਂ ਤੇ ਉਹਨਾਂ ਦੇ ਬੂਹਾਂ ਤੇ ਜਾ ਕੇ ਸੰਗਤਾਂ ਨੂੰ ਬੈਠ ਕੇ ਨਾਮ ਜਪਿਆ ਬਾਣੀ ਪੜ੍ਹੀ ਔਰ ਅਪੀਲਾਂ ਕੀਤੀਆਂ ਔਰ ਅਧਿਮੈਨ ਨੂੰ ਪਤਾ ਲੱਗਾ ਕਿ ਅੱਜ ਦੀ ਜੋ ਅੰਤਰੰਕ ਕਮੇਟੀ ਦੀ ਇਕੱਤਰਤਾ ਸੀ ਉਸ ਵਿੱਚ ਉਹਨਾਂ ਨੇ ਸੰਗਤਾਂ ਦੀ ਪੰਥਕ ਇਕੱਠ ਦੀ ਅਪੀਲ ਦੀ ਪ੍ਰਵਾਹ ਨਾ ਕਰਦੇ ਆਂ ਫਿਆ ਜੋ ਗਲਤ ਫੈਸਲਾ ਸੀ ਉਸ ਨੂੰ ਵਾਪਸ ਨਹੀਂ ਲਿਆ ਜਿਸ ਲਈ ਸਿੱਖ ਸੰਗਤਾਂ ਦੇ ਵਿੱਚ ਅੱਜ ਦੁਨੀਆ ਭਰ ਦੇ ਸਖਾਂ ਦੀ ਨਿਗਾਹ ਉਸ ਸ਼੍ਰੋਮਣੀ ਕਮੇਟੀ ਦੀ ਅੰਤਰੰਕ ਕਮੇਟੀ ਦੀ ਇਕੱਤਰਤਾ ਤੇ ਲੱਗੀ ਹੋਈ ਸੀ ਸੰਗਤਾਂ ਦੇ ਵਿੱਚ ਅੱਜ ਬਹੁਤ ਵੱਡਾ ਭਾਰੀ ਰੋਸ ਹੈ ਮੈਂ ਸਮੁੱਚੀਆਂ ਸਿੱਖ ਸੰਗਤਾਂ ਨੂੰ ਅਪੀਲ ਕਰਦਾ ਕਿ ਹੁਣ ਸਾਡੇ ਪਾਸ 28 ਮਾਰਚ ਨੂੰ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ اجلاس ਹੈ ਸਰਦਾਰ ਤੇਜਾ ਸਿੰਘ ਸਮੁੰਦਰੀ ਹਾਲ ਸ੍ਰੀ ਅਮਰitsar ਸਾਹਿਬ ਉੱਥੇ ਅਸੀਂ ਸਮੁੱਚੇ ਪੰਥ ਨੂੰ ਅਪੀਲ ਕੀਤੀ ਸੀ ਸੰਗਤਾਂ ਨੂੰ ਅਪੀਲ ਕੀਤੀ ਸੀ ਕਿ ਜੇਕਰ ਇਹ ਆਪਣਾ 17 ਤਾਰੀਖ ਦੀ ਮੀਟਿੰਗ ਦੇ ਵਿੱਚ ਫੈਸਲਾ ਰੱਦ ਨਹੀਂ ਕਰਦੇ ਤਾਂ ਫਿਰ 28 ਤਾਰੀਖ ਨੂੰ 22 ਮਾਰਚ ਦਿਨ ਸ਼ੁੱਕਰਵਾਰ ਨੂੰ 2025 ਸ੍ਰੀ ਅਮਰਸਰ ਸਾਹਿਬ ਦੀ ਦੀ ਪਾਵਨ ਧਰਤੀ ਤੇ ਸਰਦਾਰ ਤੇਜਾ ਸਿੰਘ ਸਮੁੰਦਰੀ ਹਾਲ ਵਿਖੇ ਇੱਕ ਬਹੁਤ ਵੱਡਾ ਇਕੱਠ ਲਗਾ ਕੇ ਅਸੀਂ ਉੱਥੇ ਬੈਠ ਕੇ ਸਤਨਾਂ ਬਾਣੀ ਗੁਰੂ ਦਾ ਜਾਪ ਕਰਾਂਗੇ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਦੀ ਜਵਾਬਦਾਹੀ ਜਵਾਬਦੇਹੀ ਕੀਤੀ ਜਾਏਗੀ ਕਿ ਜੋ ਅੰਤਰੰਕ ਕਮੇਟੀ ਦਾ ਫੈਸਲਾ ਹੈ ਉਸ ਨੂੰ ਰੱਦ ਕਰਕੇ ਜਿੰਨੇ ਸਿੰਘ ਸਹਿਬਾਨਾਂ ਦੀ ਬਹਾਲੀ ਕੀਤੀ ਜਾਏ ਅੱਜ ਮੈਂ ਸਮੁੱਚੇ ਸੰਸਮਾਜ ਨੂੰ ਨਿਆਂ ਸਿੰਘ ਜਥੇਬੰਦੀਆਂ ਨੂੰ ਪੰਥਕ ਜਥੇਬੰਦੀਆਂ ਨੂੰ ਪੰਥਕ ਧਰਾਂ ਨੂੰ ਕਿਸਾਨ ਜਥੇਬੰਦੀਆਂ ਨੂੰ ਔਰ ਜਿੰਨੇ ਵੀ ਪੰਥਦਰਦੀ ਆ ਪੰਜਾਬ ਦੇ ਕੋਨੇ-ਕੋਨੇ ਵਿੱਚ ਜਾਂ ਦੁਨੀਆ ਭਰ ਦੇ ਵਿੱਚ ਜਿੱਥੇ ਵੀ ਕੋਈ ਸਿੱਖ ਬੈਠਾ ਦੁਨੀਆ ਭਰ ਦੇ ਵਿੱਚ ਬੈਠੇ ਸਿੱਖ ਜਿੱਥੇ ਵੀ ਬੈਠੇ ਆ ਉਹਨਾਂ ਨੂੰ ਮੈਂ ਸਨਮਰ ਅਪੀਲ ਕਰਦਾ ਕਿ ਤੁਸੀਂ ਆਵਾਜ਼ ਉਠਾਓ ਔਰ ਜਿੰਨੀਆਂ ਸੰਗਤਾਂ ਪੰਜਾਬ ਦੇ ਵਿੱਚ ਨੇ ਨਾ ਜਾਣ ਨਾਲ ਲੱਗਦੇ ਸੂਬਿਆਂ ਵਿੱਚ ਬੈਠੀਆਂ ਸਾਰੀਆਂ ਸੰਗਤਾਂ ਸਮੁੱਚਾ ਸੰਤ ਸਮਾਜ ਨਿਹੰਗ ਸਿੰਘ ਜਥੇਬੰਦੀਆਂ ਆਕਾਰ ਸੇਵਾ ਵਾਲੀਆਂ ਜਥੇਬੰਦੀਆਂ ਸੇਵਾ ਪੰਥੀ ਜਥੇਬੰਦੀਆਂ ਇਸੇ ਹੀ ਤਰ੍ਹਾਂ ਪੰਥਕ ਤੇ ਰਾਂਜੀਆਂ ਵੀ ਹਨ ਸਾਰੇ ਆਪਣੇ ਮਤਭੇਦ ਭੁਲਾਓ ਔਰ ਹਮ ਹਮ ਆ ਕੇ ਸ੍ਰੀ ਅਮਰਸਰ ਸਾਹਿਬ ਚੱਲੀਏ ਔਰ ਇਹਨਾਂ ਦੇ ਮਨਮਾਨੀ ਦੇ ਫੈਸਲੇ ਕੀਤੇਆਂ ਨੂੰ ਰੱਦ ਕਰਾਈਏ ਔਰ ਸਾਰਾ ਪੰਥ ਇੱਕਜੁੱਟ ਹੋ ਕੇ ਕਾਫਲਿਆਂ ਦੇ ਰੂਪ ਦੇ ਵਿੱਚ ਸ੍ਰੀ ਅਮਰਸਰ ਸਾਹਿਬ ਜੀ ਦੇ ਤਾਂ ਕਿ ਇਹਨਾਂ ਦੇ ਮਨਮਾਨੀ ਦੇ ਫੈਸਲਿਆਂ ਨੂੰ ਰੱਦ ਕਰਾਇਆ ਜਾ ਸਕੇ ਇਹ ਮੇਰੀ ਅੱਜ ਸਮੁੱਚੀ ਸੰਗਤ ਨੂੰ ਅਪੀਲ ਔਰ ਬੇਨਤੀ ਹੈ ਅਬ ਇਹ ਇਤਨਾ ਸੋਸ਼ਲ ਮੀਡੀਆ ਦੇ ਉੱਤੇ ਜਿਹੜਾ ਤੁਸੀਂ ਪਹਿਲਾਂ ਵੀ ਬਿਆਨ ਦਿੱਤਾ ਸੀ ਉਸ ਤੋਂ ਬਾਅਦ ਕਾਫੀ ਵਿਰੋਧੀ ਕਮੈਂਟਸ ਜਿਹੜੇ ਹੈਗੇ ਵੀ ਦੇਖਣ ਨੂੰ ਮਿਲ ਰਹੇ ਨੇ ਕਿ ਜਦੋਂ ਤੇ ਜਿਹੜਾ ਤੁਸੀਂ ਜਥੇਦਾਰ ਸਾਹਿਬ ਨੂੰ ਲੈ ਕੇ ਮੇਰੀ ਇੱਕ ਬੇਨਤੀ ਹੈ ਜੀ ਕਿ ਇਹ ਗੱਲਾਂ ਪਿਛਲੇ ਸਮਿਆਂ ਤੋਂ ਚੱਲਦੀਆਂ ਹੁੰਦੀਆਂ ਸਨ ਕਿ ਕਿਸੇ ਬੰਦੇ ਨੂੰ ਬਦਨਾਮ ਕਰਨ ਲਈ ਉਸ ਦੇ ਖਿਲਾਫ ਇੱਕ ਮੁਹਿੰਮ ਚਲਾਈ ਜਾਵੇ ਪਹਿਲੀ ਗੱਲ ਮੈਂ ਇਹਨਾਂ ਲੋਕਾਂ ਨੂੰ ਇਹ ਪੁੱਛਣੀ ਚਾਹਨਾ ਔਰ ਪੰਥਕ ਪਲੇਟਫਾਰਮ ਤੋਂ ਪੁੱਛਣੀ ਚਾਹਨਾ ਕਿ ਤੁਸੀਂ ਪੰਥਕ ਮਰਿਆਦਾ ਪੰਥਕ ਅਰਦਾਸ ਦੀ ਗੱਲ ਤਾਂ ਕਰਦੇ ਹੋ ਲੇਕਿਨ ਪੰਥਕ ਅਰਦਾਸ ਦੇ ਬੋਲ ਜਿਹੜੇ ਆ ਉਹਨਾਂ ਦੀਆਂ ਧੜੀਆਂ ਦੀਨਾਨੇ ਦੇਖ ਕੇ ਅਣਡਿੱਠ ਕੀਤਾ ਤੇਨਾਂ ਦੀ ਕਮਾਈ ਦਾ ਧਿਆਨ ਤਰ ਕੇ ਖਾਲਸਾ ਜੀ ਬੋਲੋ ਦੀ ਵਾਹਿਗੁਰੂ ਸਿੰਘ ਸਹਿਬਾਨਾ ਦੀ ਕਿਸ ਤਰ੍ਹਾਂ ਅਕਾਲੀ ਆਗੂਆਂ ਨੇ ਕਰਦਾਰ ਖੁਸ਼ੀ ਕੀਤੀ ਅੱਜ ਦੁਨੀਆ ਵਿੱਚ ਕਿਸ ਤਰ੍ਹਾਂ ਦੀ ਇਲਜ਼ਾਮਬਾਜ਼ੀ ਸਿੰਘ ਸਹਿਬਾਨਾ ਦੇ ਉੱਤੇ ਕੀਤੀ ਗਈ ਹੈ ਸ਼ਰਮ ਨਾਲ ਸਿਰ ਝੁਕਣਾ ਚਾਹੀਦਾ ਇੱਕ ਪਾਸੇ ਅਰਦਾਸ ਦੇ ਬੋਲ ਹੈ ਵੀ ਦੇਖ ਕੇ ਅਣਡਿੱਠ ਕਰਨਾ ਤੇ ਦੂਸਰੇ ਪਾਸੇ ਆਪਣੇ ਤਖਤਾਂ ਤੇ ਬੈਠੇ ਜਥੇਦਾਰਾਂ ਨੂੰ ਆਪਣੀ ਨਿੱਜੀ ਚੌਧਣਾ ਲਈ ਆਪਣੀਆਂ ਨਿੱਜੀ ਪਦਵੀਆਂ ਲਈ ਉਹਨਾਂ ਨੂੰ ਬਦਨਾਮ ਕਰਨਾ ਇਹ ਕਿੱਥੋਂ ਦੀ ਗੁਰਸਿੱਖੀ ਆ ਕਿੱਥੋਂ ਦਾ ਅਕਾਲੀ ਪੋਣਾ ਕਿੱਥੋਂ ਦੀ ਇਹ ਪੰਥਕ ਸੋਚ ਹੈ ਦੁਸ਼ਮਣ ਦਾ ਵੀ ਕੋਈ ਗੁਨਾਹ ਹੋਵੇ ਦੁਸ਼ਮਣ ਦਾ ਵੀ ਕੋਈ ਪਾਪ ਹੋਵੇ ਸਿੱਖ ਕਦੇ ਉਸ ਦਾ ਜ਼ਿਕਰ ਵੀ ਨਹੀਂ ਕਰਦਾ ਬੜਾ ਅਫਸੋਸ ਹੈ ਦੁੱਖ ਨਾਲ ਕਹਿਣਾ ਪੈਂਦਾ ਕਿ ਇਹ ਜੋ ਕੁਝ ਕੀਤਾ ਜਾ ਰਿਹਾ ਇਹ ਅਰਦਾਸ ਦੇ ਬੋਲਾਂ ਦੀ ਉਲੰਘਣਾ ਜਿਹੜੀ ਨਿੱਤਰ ਅਦਾਸ ਆਪਾ ਕਰਦੇ ਸਿੰਘ ਸਹਿਬਾਨਾਂ ਦੀ ਜੋ ਇਹਨਾਂ ਨੇ ਕਿਰਦਾਰ ਕਸ਼ੀ ਕੀਤੀ ਹੈ ਉਹ ਬਰਦਾਸ਼ਤ ਨਹੀਂ ਕੀਤੀ ਜਾ ਸਕਦੀ ਮੈਂ ਇਹ ਬੇਨਤੀ ਕਰਦਾ ਅੱਜ ਤੁਸੀਂ ਸਿੰਘ ਸਹਿਬਾਨਾਂ ਦੀ ਕਿਰਦਾਰ ਕਸ਼ੀ ਕਰ ਰਹੇ ਹੋ ਉਹਨਾਂ ਧਾਰਮਿਕ ਹਸਤੀਆਂ ਦੀ ਕਿਰਦਾਰ ਕਸ਼ੀ ਕਰ ਰਹੇ ਹੋ ਜਿਨ੍ਹਾਂ ਦੇ ਅਕੇ ਸੀ ਹੱਥ ਜੋੜ ਕੇ ਸਭ ਝਕਾਉਣੇ ਆਉਣ ਵਾਲਾ ਸਮਾਂ ਤੁਹਾਨੂੰ ਵੀ 마ਫ ਨਹੀਂ ਕਰੇਗਾ ਦੁਨੀਆ ਤੁਹਾਨੂੰ ਇਸ ਗੁਨਾਹ ਦੀ ਸਜ਼ਾ ਦੇਗੀ ਪੰਥ ਦੀ ਕਚਹਿਰੀ ਦੇ ਵਿੱਚ ਔਰ ਇਹ ਸਜ਼ਾ ਤੁਹਾਨੂੰ ਅਵਸ਼ਯ ਰੱਬ ਦੀ ਦਰਗਾਹ ਤੋਂ ਵੀ ਮਿਲੇਗੀ ਕਬੀਰ ਸਾਹਿਬ ਨੇ ਕੀ ਕਿਹਾ ਕਹੋ ਕਬੀਰ ਨਿੰਦਕ ਡੂਬਾ ਹਮ ਉਤਰੇ ਪਚਾਨ ਕਬੀਰ ਕੋ ਨਿੰਦਾਸਾਰ ਨਿੰਦਕ ਡੂਬਾ ਹਮ ਉਤਰੇ ਪਾਰ ਬਾਕੀ ਆਈਟੀ ਸੈੱਲ ਵਾਲਿਆਂ ਨੂੰ ਮੈਂ ਇੱਕ ਗੱਲ ਕਹਿਣੀ ਚਾਹਨਾ ਕਿ ਤੁਸੀਂ ਕੱਲ ਤੇ ਜੰਮੇ ਆ ਔਰ ਤੁਸੀਂ ਟੁੱਕੜ ਬੋਚਾਂ ਦੀ ਸ਼੍ਰੇਣੀ ਵਿੱਚ ਆਉਨੇ ਆ ਸਿੱਧੀ ਗੱਲ ਹੈ। ਔਰ ਜਿਸ ਢੰਗ ਦੇ ਨਾਲ ਤੁਸੀਂ ਲੱਗੇ ਹੋਏ ਆ ਨਾ ਦੁਨੀਆ ਨੂੰ ਤੁਹਾਡਾ ਪਤਾ ਲੱਗ ਚੁੱਕਾ ਲੋਕਾਂ ਨੂੰ ਪਤਾ ਵੀ ਤੁਸੀਂ ਕੌਣ ਲੋਕ ਕਮੈਂਟ ਕਰਦੇ ਹੋ ਕੌਣ ਲੋਕ ਗਲਤ ਪੋਸਟਾਂ ਪਾਦੇ ਹੋ ਅੱਜ ਲੁਕੀ ਸ਼ਿਪੀ ਗੱਲ ਨਹੀਂ ਰਹਿ ਗਈ। ਅਕਾਲੀ ਦਲ ਦਾ ਕਿੱਡਾ ਵੱਡਾ ਸਾਚਾ ਕਰਦਾਰ ਸੀ। ਅਕਾਲੀ ਨਾਮ ਸੁਣ ਕੇ ਅਕਾਲੀ ਦਲ ਦੇ ਆਗੂਆਂ ਨੂੰ ਦੁਨੀਆ ਵੇਖ ਕੇ ਸਿਰ ਝਕਾਉਂਦੀ ਸੀ। ਦੁਨੀਆ ਦੇ ਵਿੱਚ ਅਕਾਲੀ ਸੋਚ ਦਾ ਪੰਥਕ ਸੋਚ ਦਾ ਇੰਨਾ ਸਤਕਾਰ ਸੀ ਕਿ ਕੋਈ ਬਜ਼ੁਰਗ ਅਕਾਲੀ ਦਲ ਦਾ ਵਰਕਰ ਸੇਵਾਦਾਰ ਹੁੰਦਾ ਸੀ ਲੋਕ ਹੱਥ ਜੋੜ ਕੇ ਖੜੇ ਹੋ ਜਾਂਦੇ ਸਨ ਕੀ ਅੱਜ ਇਹਨਾਂ ਲੋਕਾਂ ਦਾ ਨਾਮ ਲੈਣ ਤੋਂ ਵੀ ਲੋਕ ਸੌ ਵਾਰੀ ਕੁਰੇਜ ਕਰਦੇ ਆ ਕਿ ਇਹਨਾਂ ਲੋਕਾਂ ਨੇ ਜਿਹੜਾ ਰਸਤਾ ਫੜ ਲਿਆ ਨਾ ਇਹ ਰਸਤਾ ਨਾ ਮਨਮੁਖਾਂ ਵਾਲਾ ਨਾਸਤਕਾਂ ਵਾਲਾ ਔਰ ਘਟੀਆ ਸੋਚ ਦਾ ਪ੍ਰਗਟਾਵਾ ਕਰ ਰਿਹਾ ਆ ਆਈਟੀ ਸੈਲ ਵਿੰਗ ਦੀ ਜੋ ਮਹਿਮੇਨਾ ਨੇ ਵਿੱਢੀ ਹੋਈ ਹੈ ਮੈਂ ਇਹ ਗੱਲ ਕਹਿਣੀ ਚਾਹਨਾ ਕਿ ਤੁਹਾਡੀ ਸਾਨੂੰ ਨਾ ਕੱਲ ਪ੍ਰਵਾਹ ਸੀ ਨਾ ਅੱਜ ਪ੍ਰਵਾਹ ਮੈਂ ਇਹ ਅਪੀਲ ਕਰਦਾ ਮੀਡੀਆ ਦੇ ਰਾਹੀਂ ਤੁਹਾਡੇ ਕੋਲੇ ਜਿੰਨਾ ਜ਼ੋਰ ਲੱਗਦਾ ਮੇਰੇ ਖਿਲਾਫ ਪ੍ਰਚਾਰ ਕਰੋ ਮੇਰੇ ਖਿਲਾਫ ਜਿੰਨੀਆਂ ਪੋਸਟਾਂ ਪਾਈਆਂ ਜਾਂਦੀਆਂ ਪਾਓ ਪਾਓ ਤੁਸੀਂ ਸਾਡੇ ਤੇ ਕੋਈ ਅਸਰ ਨਹੀਂ ਕੋਈ ਤੁਹਾਡੀ ਇਸ ਇਲਜ਼ਾਮ ਬਾਜ਼ੀ ਦਾ ਸਾਨੂੰ ਕੋਈ ਵੀ ਪ੍ਰਭਾਵ ਨਹੀਂ ਤੁਹਾਡਾ ਇਸ ਕਰਕੇ ਜੇ ਤੁਸੀਂ ਆਏ ਦਿਨ ਇਹੀ ਕੁਛ ਕਰੋਗੇ ਨਾ ਜਿਹੜਾ ਕੁਛ ਰਹਿ ਗਿਆ ਇਹ ਵੀ ਨਹੀਂ ਬਚਣਾ ਇਹ ਤੁਹਾਡੇ ਕੋਲੇ ਰਹਿਣਾ ਨਹੀਂ ਹੁਣ ਦੁਨੀਆ ਜਾਗ ਚੁੱਕੀ ਹੈ ਲੋਕਾਂ ਨੂੰ ਪਤਾ ਲੱਗ ਚੁੱਕਾ ਕਿ ਇਹ ਤੁਸੀਂ ਕਿਸ ਵਾਸਤੇ ਕਰ ਰਹੇ ਹੋ ਇਸ ਕਰਕੇ ਇਹ ਜਿਹੜੇ ਲੋਕ ਕਰ ਰਹੇ ਆ ਨਾ ਇਹਨਾਂ ਦੀ ਕੱਲ ਸਾਨੂੰ ਪ੍ਰਵਾਸ ਹੀ ਨਾ ਇਹਨਾਂ ਦੀ ਅੱਜ ਹੈ ਸੰਗਤਾਂ ਜਾਣਦੀਆਂ ਕੌਣ ਪੰਥਕ ਹੈ ਕੌਣ ਪੰਥ ਪ੍ਰਸਤ ਹੈ ਕੌਣ ਗੁਰੂ ਨੂੰ ਸਮਰਪਤ ਹੈ ਕੌਣ ਤਖਤਾਂ ਨੂੰ ਸਮਰਪਤ ਹੈ ਕੌਣ ਸੰਗਤ ਨੂੰ ਸਮਰਪਤ ਹੈ ਇਹ ਦੁਨੀਆ ਜਾਣਦੀ ਆ ਇਹਨਾਂ ਤੋਂ ਸਰਟੀਫਿਕੇਟ ਲੈਣ ਦੀ ਲੋੜ ਹੈ। ਬਾਬਾ ਜੀ ਅੰਤਰੰਕ ਕਮੇਟੀ ਆਪਣੇ ਫੈਸਲੇ ਦੇ ਉੱਤੇ ਬਜਿੱਦ ਦਿਖਾਈ ਦਿੰਦੀ ਹੈ। ਕੀ ਸਮਝਦੇ ਹੋ ਕਿ ਕੋਈ ਪ੍ਰੈਸ਼ਰ ਲਾਇਆ ਹੈ ਉਹਨਾਂ ਦੇ ਉੱਤੇ ਕੋਈ ਪ੍ਰੈਸ਼ਰ ਹੋ ਸਕਦਾ? ਮੇਰੀ ਇਹ ਬੇਨਤੀ ਹੈ ਵੀ ਅੰਤਰੰਕ ਕਮੇਟੀ ਜਿਹੜੀ ਹੈ ਨਾ ਅੰਤਰੰਕ ਕਮੇਟੀ ਜਿਹੜੀ ਹੈ ਉਹ ਵੈਸੇ ਤਾਂ ਦੇਖੋ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੰਥ ਦੀ ਤੇ ਪੰਥ ਦੀ ਜਮਾਤ ਹੈ। ਗੁਰਧਾਮਾਂ ਦਾ ਪ੍ਰਬੰਧ ਕਰਦੀ ਹੈ। ਉਹਨੂੰ ਕਿਸੇ ਵੀ ਰਾਜਨੀਤਿਕ ਪ੍ਰੈਸ਼ਰ ਦੇ ਅਧੀਨ ਕੰਮ ਨਹੀਂ ਕਰਨਾ ਚਾਹੀਦਾ। ਮੈਂ ਹੈਰਾਨ ਹੈ ਕਿ ਸ਼੍ਰੋਮਣੀ ਕਮੇਟੀ ਦੀ ਅੰਤਰਨ ਕਮੇਟੀ ਦੀ ਮੀਟਿੰਗ ਹੋਵੇ ਇਕੱਤਰਤਾ ਹੋਵੇ ਤੇ ਉਹਦੇ ਵਿੱਚ ਰਾਜਨੀਤਕ ਆਗੂ ਜਾ ਕੇ ਪ੍ਰੈਸ ਕਾਨਫਰੰਸਾਂ ਕਰਨ ਇਸ ਸ਼੍ਰੋਮਣੀ ਗੁਰਦਾਰ ਪ੍ਰਬੰਧਕ ਕਮੇਟੀ ਦੀ ਮਾਨ ਮਰਿਆਦਾ ਰਹਿ ਗਈ ਜੀ ਸ਼੍ਰੋਮਣੀ ਕਮੇਟੀ ਦੀ ਅੰਤਰਨ ਕਮੇਟੀ 'ਚ ਉਹਨਾਂ ਦੇ ਪ੍ਰਧਾਨ ਸਾਹਿਬ ਬੈਠਦੇ ਆ ਬਾਕੀ ਜਰਨਲਿਸਟ ਇਕੱਤਰ ਬੈਠਦੇ ਆ ਮੀਤ ਪ੍ਰਧਾਨ ਬੈਠਦੇ ਆ ਸਾਰੇ ਮੈਂਬਰ ਬੈਠਦੇ ਆ ਨਾ ਉੱਥੇ ਜਾ ਕੇ ਇੱਕ ਰਾਟਸੀ ਬੰਦਾ ਜਾ ਕੇ ਅੱਜ ਇੰਨੀ ਪਾਣੀ ਨਾਲੋਂ ਵੀ ਪਤਲੀ ਹਾਲਤ ਹੋ ਗਈ ਹੈ ਸਾਡੀ ਕਿ ਸ਼੍ਰੋਮਣੀ ਕਮੇਟੀ ਨੂੰ ਦੁਨੀਆ ਤਾਂ ਕਹਿ ਰਹੀ ਹੈ ਕਿ ਰਾਸ਼ੀ ਲੋਕਾਂ ਦਾ ਜਿਹੜਾ ਗੱਲਬਾਤ ਸ਼੍ਰੋਮਣੀ ਕਮੇਟੀ ਤੋਂ ਲਾਉਣਾ ਚਾਹੀਦਾ ਸ਼੍ਰੋਮਣੀ ਕਮੇਟੀ ਮੁਕਤ ਹੋਣੀ ਚਾਹੀਦੀ ਹੈ ਰਾਸ਼ੀ ਲੋਕਾਂ ਦੇ ਪ੍ਰਭਾਵ ਤੋਂ ਤੇ ਅੱਜ ਰਾਸ਼ੀ ਬੰਦੇ ਬੈਠ ਕੇ ਉਹਨਾਂ ਦੀ ਮੀਟਿੰਗ ਦੇ ਵਿੱਚ ਪ੍ਰੈਸ ਕਾਨਫਰੰਸਾਂ ਕਰ ਰਹੇ ਆ ਇਸ ਤੋਂ ਸ਼੍ਰੋਮਣੀ ਕਮੇਟੀ ਦੇ ਨੰਘਾਰ ਦਾ ਹੋਰ ਕੀ ਇਸ ਤੋਂ ਵੱਡਾ ਨੰਘਾਰ ਕੀ ਹੋ ਸਕਦਾ ਜੀ ਸ਼੍ਰੋਮਣੀ ਕਮੇਟੀ ਦੇ ਵਿੱਚ ਜਿਹੜਾ ਆਇਆ ਕਿਸ ਕਾਰਨ ਕਰਕੇ ਆਇਆ ਸ਼੍ਰੋਮਣੀ ਕਮੇਟੀ ਪੰਥ ਦੀ ਮਾਨਮਤਾ ਸੰਸਥਾ ਸ਼ੀਤਾਂ ਦੀ ਜਥੇਬੰਦੀ ਹੈ ਉਸ ਨੂੰ ਇਹਨਾਂ ਪ੍ਰਭਾਵਾਂ ਤੋਂ ਮੁਕਤ ਰੱਖਣ ਦੀ ਲੋੜ ਹੈ ਔਰ ਅੰਤਰਨ ਕਮੇਟੀ ਨੂੰ ਕਿਸੇ ਦਾ ਪ੍ਰਭਾਵ ਨਹੀਂ ਕਬੂਲਣਾ ਚਾਹੀਦਾ ਸ਼੍ਰੋਮਣੀ ਕਮੇਟੀ ਪੰਥ ਦੀ ਨੁਮਾਇੰਦਗੀ ਕਰਦੀ ਹੈ ਪੰਥ ਦੀ ਆਵਾਜ਼ ਉਠਾਉਣ ਦੀ ਹੱਕਦਾਰ ਹੈ ਸ਼੍ਰੋਮਣੀ ਕਮੇਟੀ ਸ਼੍ਰੋਮਣੀ ਕਮੇਟੀ ਦੇ ਪਲੇਟਫਾਰਮ ਤੋਂ ਪੰਥ ਦੀ ਆਵਾਜ਼ ਉੱਠਦੀ ਹੈ ਤਖਤਾਂ ਦੇ ਜਥੇਦਾਰਾਂ ਦੇ ਸਨਮਾਨ ਦੀ ਗੱਲ ਉੱਠਦੀ ਹੈ ਸ਼੍ਰੋਮਣੀ ਕਮੇਟੀ ਦੇ ਪਲੇਟਫਾਰਮ ਤੋਂ ਉਹ ਵਾਅਦੇ ਨਹੀਂ ਉੱਠਦੀਆਂ ਕਿ ਤਖਤਾਂ ਦੀ ਮਾਨ ਮਰਿਆਦਾ ਨੂੰ ਰੋਲਿਆ ਗਿਆ ਤਖਤਾਂ ਦੀ ਸਰਵਉੱਚਤਾ ਨੂੰ ਢਾਹ ਲਾਈ ਗਈ ਹੈ ਕਿ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੀ ਅੰਤਰ ਕਮੇਟੀ ਉਹਨਾਂ ਦੀ ਪੁਸਤਪਨਾਹੀ ਕਰੇ ਇਸ ਤੋਂ ਵੱਡਾ ਦੁੱਖ ਕੀ ਹੋ ਸਕਦਾ ਜੀ ਇੱਕ ਗਲਾਸ ਤੋਂ ਸਵਾਲ ਹੈ ਜੀ ਜਿਹੜਾ ਤੁਸੀਂ 28 ਮਾਰਚ ਨੂੰ ਕਿਹਾ ਕਿ 71 ਤਾ ਉੱਥੇ ਹੋਊਗੀ ਔਰ ਸ਼ਾਂਤ ਨੇ ਜਿਹੜਾ ਹੈਗਾ ਜਾਪ ਕੀਤਾ ਜਾਊਗਾ ਹਾਂ ਜੀ ਔਰ ਉਸ ਦਰਮਿਆਨ ਕੋਈ ਜਿਵੇਂ ਤੁਹਾਡਾ ਪਹਿਲਾਂ ਬਿਆਨ ਸੀ ਕਿ ਕਿਸੇ ਤਰ੍ਹਾਂ ਦਾ ਕੋਈ ਟਕਰਾਅ ਨਹੀਂ ਚਾਹੁੰਦੇ ਹਾਂ ਹਾਂ ਜੀ ਲੋਹਿੰਦਾ ਵੱਡਾ ਕਾਠ ਜਿਹੜਾ ਤੁਸੀਂ ਸਾਦਰ ਨੂੰ ਉੱਥੇ ਠਾਈ ਮਾਰ ਚੁਣ ਹਾਂ ਔਰ ਉਸ ਦਰਮਿਆਨ ਕਿਸ ਤਰ੍ਹਾਂ ਦੀ ਜਿਹੜੀ ਹੈਗੀ ਰੂਪਰੇਖਾ ਜਿਹੜੀ ਆ ਕਿੰਨਾ ਲਿਖੋਗੇ ਸਰ ਸੰਗਤ ਪੰਜਾਬ ਦੇ ਪਿੰਡਾਂ ਚੋਂ ਕਾਫਲਿਆਂ ਦੇ ਰੂਪ ਨਾਲ ਜਾਏਗੀ ਬੜਾ ਭਾਰੀ ਇਛਾ ਸੰਗਤ ਦੇ ਵਿੱਚ ਔਰ ਸਮੁੱਚੇ ਸੰਸਮਾਜ ਨੂੰ ਮੇਰੀ ਅਪੀਲ ਹੈ ਨੰਗ ਸਿੰਘ ਜਥੇਬੰਦੀਆਂ ਨੂੰ ਅਪੀਲ ਹੈ ਸਿੰਘ ਸੁਭਾਵਾਂ ਨੂੰ ਮੇਰੀ ਅਪੀਲ ਹੈ ਇਸ ਤੋਂ ਇਲਾਵਾ ਪੰਥਕ ਜਥੇਬੰਦੀਆਂ ਨੂੰ ਅਪੀਲ ਹੈ ਜਿੰਨੀਆਂ ਵੀ ਪੰਥਕ ਤੇ ਰਾ ਸਾਰੀਆਂ ਟੋਟ ਸੁਧਾਰ ਲਹਿਰ ਵਾਲੇ ਆ ਜਾਂਪਨਥ ਕੇ ਜਥੇਬੰਦੀਆਂ ਜਿੰਨੇ ਵੀ ਹੈ ਮੈਂ ਸਾਰਿਆਂ ਨੂੰ ਨਿਮਰਤਾ ਨਾਲ ਅਪੀਲ ਕਰਦਾ ਕਾਪਲਿਆਂ ਦੇ ਰੂਪ ਦੇ ਵਿੱਚੋਂ ਹਮ ਮਾ ਕੇ ਪਹੁੰਚੋ ਔਰ ਸਤਕਣ ਸ੍ਰੀ ਹਰਮੰਦਰ ਸਾਹਿਬ ਦੀ ਦੀ ਇਸੀ ਕਾਲ ਤੱਕ ਸਾਹਿਬ ਦੀ ਦੀ ਮਰਿਆਦਾ ਤੇ ਧਿਆਨ ਰੱਖਦੇ ਹੋਏ ਆਪਾਂ ਗੁਰਮਤਿ ਦੀ ਮਰਿਆਦਾ ਅਨੁਸਾਰ ਹੀ ਉੱਥੇ ਜਾਣਾ ਔਰ ਉੱਥੇ ਜਾ ਕੇ ਚੌਂਕੜੇ ਮਾਰ ਕੇ ਸਤਨਾਮ ਵਾਹਿਗੁਰੂ ਦਾ ਜਾਪ ਕਰਨਾ ਅਸੀਂ ਆਪਣੀ ਆਵਾਜ਼ ਉਠਾਉਣੀ ਹੈ ਅਸੀਂ ਕਿਸੇ ਤਰ੍ਹਾਂ ਦੇ ਟਕਰਾਅ ਦੇ ਵਿੱਚ ਨਾ ਪਏ ਨਾ ਪੈਣਾ ਕਿਉਂਕਿ ਅਸੀਂ ਆਪਣੀ ਸੰਸਥਾ ਨੂੰ ਪੰਥ ਦਾ ਰੋਸ ਦਿਟਾਉਣਾ ਕਿ ਕੌਮ ਦੇ ਵਿੱਚ ਰੋਸ ਹੈ ਤੁਹਾਡੇ ਗਲਤ ਫੈਸਲੇ ਪ੍ਰਤੀ ਕੌਮ ਦੀ ਅਜ ਭਾਵਨਾਵਾਂ ਨੂੰ ਬਹੁਤ ਵੱਡੀ ਠੇਸ ਪਹੁੰਚੀ ਹੈ ਕੌਮ ਦਾ ਹਰ ਹਿਰਦਾ ਦੁਖੀ ਹੈ ਹਰ ਇੱਕ ਹਿਰਦੇ ਵਿੱਚ ਪੀੜ ਉੱਠੀ ਹੈ ਤੁਸੀਂ ਕੌਮ ਦੇ ਜ਼ਖਮਾਂ ਤੇ ਮਲ੍ਹਮ ਲਾਓ ਨਾ ਕਿ ਕੌਮ ਦੇ ਜ਼ਖਮਾਂ ਦੇ ਉੱਤੇ ਲੋਨ ਭੁਕੜਨ ਦਾ ਰੋਲ ਅਦਾ ਕਰੋ ਜੇ ਹਟ ਇੱਕ ਮਿੰਟ ਜੇ ਹਟ ਧਰਮ ਹੀ ਨਹੀਂ ਛੱਡੋਗੇ ਕੌਮ ਦੀਆਂ ਭਾਵਨਾਵਾਂ ਨੂੰ ਕੌਮ ਦੀਆਂ ਪੀੜਾਂ ਨੂੰ ਇਹ ਆਹਤ ਨਹੀਂ ਕਰਨਗੇ ਫਿਰ ਇਸ ਕਰਕੇ ਸਾਡਾ ਜਿਹੜਾ ਘੱਟ ਹੋਏਗਾ ਸਾਡਾ ਜੋ ਰੋਸ ਹੈ ਅਸੀਂ ਗੁਰਮਤ ਦੇ ਦਾਇਰੇ ਵਿੱਚ ਰਹਿ ਕੇ ਸਤਨਾਮ ਵਾਹਿਗੁਰੂ ਦਾ ਜਾਪ ਕਰਦੇ ਬਾਣੀ ਪੜ੍ਹਦੇ ਅਸੀਂ ਆਪਣਾ ਰੋਸ ਪ੍ਰਗਟ ਕਰਾਂਗੇ ਔਰ ਸ਼੍ਰੋਮਣੀ ਕਮੇਟੀ ਦੇ ਜਿਹੜੇ ਮੈਂਬਰ ਗਲਤ ਫੈਸਲੇ ਦੇ ਨਾਲ ਜੁੜੇ ਹੋਏ ਆ ਉਹਨਾਂ ਨੂੰ ਅਹਿਸਾਸ ਕਰਾਵਾਂਗੇ ਕਿ ਤੁਹਾਨੂੰ ਲੋਕਾਂ ਨੇ ਚੁਣ ਕੇ ਭੇਜਿਆ ਸੰਗਤ ਨੇ ਚੁਣ ਕੇ ਭੇਜਿਆ ਸੰਗਤਾਂ ਦੀ ਇਹ ਮਰਜ਼ੀ ਹੈ ਸੰਗਤਾਂ ਦੀ ਇਹ ਇੱਛਾ ਕਿ ਤਿੰਨੇ ਤਖਤਾਂ ਦੇ ਜਥੇਦਾਰ ਦੁਬਾਰਾ ਬਹਾਲ ਕਰੋ ਦੂਜਿਆਂ ਦੀਆਂ ਨੁਕਤੀਆਂ ਰੱਦ ਕਰੋ ਅੱਜ ਸਮੁੱਚੀ ਕੌਮ ਦਾ ਫੈਸਲਾ ਹੈ ਇਹ ਸਰਵੇ ਕਰਾ ਲੈਣ ਦੁਨੀਆ ਤੋਂ ਸਿੱਖਾਂ ਦੇ ਸੰਗਤਾਂ ਦਾ ਸਰਵੇ ਕਰਾ ਲੈਣ ਕਿ ਸੰਗਤਾਂ ਦੀ ਭਾਵਨਾ ਕੀ ਹੈ ਹਰ ਸਿੱਖ ਇਹ ਚਾਹੁੰਦਾ ਕਿ ਤਿੰਨੇ ਤਖਤਾਂ ਦੇ ਜਥੇਦਾਰ ਬਹਾਲ ਹੋਣ ਤੱਕ ਤਾਂ ਦਾ ਮਾਨ ਸਨਮਾਨ ਬਹਾਲ ਹੋਵੇ ਸਿੰਘ ਸਹਿਬਾਨਾਂ ਨੂੰ ਜਿਸ ਸਤਕਾਰ ਨਾਲ ਉੱਥੇ ਲਾਇਆ ਜਾਂਦਾ ਸਨਮਾਨ ਦੇ ਕੇ ਉਹਨਾਂ ਨੂੰ ਸੁਭਾਏ ਮਾਨ ਕੀਤਾ ਜਾਂਦਾ ਉਹਨਾਂ ਦੀ ਵਿਦਾਇਗੀ ਵੀ ਸਨਮਾਨਪੂਰਵਕ ਹੋਣੀ ਚਾਹੀਦੀ ਹੈ ਦੇਖੋ ਹੁਣ ਮੇਰੀ ਇੱਕ ਬੇਨਤੀ ਸੁਣੋ ਮੈਂ মিডিਆ ਰਾਹੀਂ ਕਹਿੰਦਾ ਸੰਤ ਸਮਾਜ ਦਮਦਮੀ ਤਖਸ਼ਾਲ ਨਿਹੰਗ ਸਿੰਘ ਜਥੇਬੰਦੀਆਂ ਪੰਥਕ ਸੰਸਥਾਾਂ માં ਕੇਵਲ ਤੁਸੀਂ ਇੱਕ ਅਪੀਲ ਕਰਦੇ ਹੋ ਤੇ ਅਸੀਂ ਸਾਰੇ ਦਸਤਾਰਾਂ ਦੇ ਸਿਰੋਪਾਉ ਲੈ ਕੇ ਜਾਂਦੇ ਹਾਂ ਉੱਥੇ ਸਨਮਾਨ ਕਰਦੇ ਹਾਂ ਉਹਨਾਂ ਦਾ ਤੇ ਤੁਸੀਂ ਜਦੋਂ ਸ਼੍ਰੋਮਣੀ ਕਮੇਟੀ ਦੀ ਅੰਤਰੰਕ ਕਮੇਟੀ ਨੂੰ ਮੇਰਾ ਸਵਾਲ ਹੈ ਕਿ ਜਦੋਂ ਅਧਿਕਾਰੀਆਂ ਨੂੰ ਤੁਸੀਂ ਸੇਵਾ ਮੁਕਤ ਕਰਨਾ ਉਦੋਂ ਕਿਉਂ ਨਾ ਆਵਾਜ਼ ਮਾਰੀ ਜਿਨ੍ਹਾਂ ਜੇ ਤਾਂ ਤੁਸੀਂ ਸਿੰਘ ਸਹਿਬਾਨਾਂ ਦੀ ਨਵੀਂ ਨੁਕਤੀ ਦੇ ਮੌਕੇ ਪੰਥ ਇਕੱਠਾ ਕਰਦੇ ਹੋ ਪੰਥ ਨੂੰ ਬੁਲਾਉਂਦੇ ਹੋ ਉੱਥੇ ਸਿਰੋਪਾਉ ਦਵਾਉਂਦੇ ਹੋ ਦਸਤਾਰਾਂ ਪੇਟ ਕੀਤੀਆਂ ਜਾਂਦੀਆਂ ਉਸ ਵਕਤ ਸਾਰਿਆਂ ਨੂੰ ਸੱਦਿਆ ਜਾਂਦਾ ਤੇ ਸਾਰੇ ਸਨਮਾਨਪੂਰਵਕ ਸ੍ਰੀ ਕਲਤਖਸਬ ਜੀ ਦਾ ਜਾਂ ਦੂਸਰੇ ਤਖਤਾਂ ਦਾ ਸਨਮਾਨ ਕਰਨ ਹਿਤ ਸਾਰੇ ਪਹੁੰਚਦੇ ਹਮਮਾ ਕੀ ਦੰਦੇ ਆ ਤੇ ਜਦੋਂ ਅੱਜ ਇਹ ਫੈਸਲਾ ਲਿਆ ਗਿਆ ਕਿਉਂ ਨਾ ਪੰਥਕ ਜਥੇਬੰਦੀਆਂ ਨੂੰ ਸਿੱਖ ਸੰਪਰਦਾਵਾਂ ਨੂੰ ਨਿਹੰਗ ਸਿੰਘ ਜਥੇਬੰਦੀਆਂ ਨੂੰ ਮਹਾਪੁਰਖਾਂ ਨੂੰ ਪੰਥਕ ਜਥੇਬੰਦੀਆਂ ਨੂੰ ਕਿਉਂ ਨਹੀਂ ਪੁੱਛਿਆ ਗਿਆ ਕਿਉਂ ਨਹੀਂ ਉਹਨਾਂ ਨਾਲ ਸਲਾਹ ਲਈ ਗਈ ਇਹ ਮਨਮਾਨੀ ਦਾ ਫੈਸਲਾ ਨਹੀਂ ਇਹ ਸੰਗਤ ਦੇ ਉੱਤੇ ਥੋਪਿਆ ਨਹੀਂ ਜਾ ਰਿਹਾ ਇਹ ਥੋਪੇ ਹੋਏ ਮਸਲੇ ਸੰਗਤ ਕਿੰਨਾ ਚਿਰ ਤੁਹਾਡੇ ਫੈਸਲਿਆਂ ਨੂੰ ਮੰਨੇਗੀ ਬਾਬਾ ਜੀ ਹਰਜਿੰਦਰ ਸਿੰਘ ਧਾਮੀ ਉਹਨਾਂ ਦੇ ਵੱਲੋਂ ਪਿਛਲੇ ਦਿਨੀ ਅਸਤੀਫਾ ਦਿੱਤਾ ਗਿਆ ਔਰ ਅੱਜ ਨਾਮਨਜ਼ੂਰ ਕੀਤਾ ਗਿਆ ਉਹਨਾਂ ਦਾ ਅਸਤੀਫਾ ਕੀ ਸਮਝਦੇ ਆਂਗੇ ਉਹਨਾਂ ਨੇ ਵੀ ਅਸਤੀਫਾ ਜਿਹੜਾ ਦਿੱਤਾ ਕਿ ਇਹ ਦਬਾਅ ਤੋਂ ਬਾਹਰ ਨਿਕਲਣ ਦੇ ਲਈ ਦਿੱਤਾ ਉਹਨਾਂ ਨੇ ਜਦੋਂ ਸ਼ਰੂਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਅਸਤੀਫਾ ਦਿੰਦਾ ਉਹਦੇ ਬਹੁਤ ਵੱਡੇ ਕਾਰਨ ਹੁੰਦੇ ਆ ਉਹਦੇ ਬਹੁਤ ਵੱਡੇ ਮਕਸਦ ਹੁੰਦੇ ਆ ਕਿਉਂ ਦਿੱਤਾ ਇਸ ਗੱਲ ਦਾ ਜਵਾਬਤਾ ਸਰਦਾਰ ਹਰਜਿੰਦਰ ਸਿੰਘ ਦੀ ਥਾਂ ਵੀ ਦੇ ਸਕਦੇ ਆ ਇੱਕ ਪੰਥ ਦੀ ਬੜੀ ਸਤਿਕਾਰਤਾ ਹਸਤੀ ਆ ਸਰਦਾਰ ਹਰਜਿੰਦਰ ਸਿੰਘ ਥਾਂ ਮੇ ਕਿਹਨਾਂ ਕਾਰਨਾਂ ਤੋਂ ਉਹਨਾਂ ਨੇ ਅਸਤੀਫਾ ਦਿੱਤਾ ਉਹਦਾ ਅੰਦਾਜ਼ਾ ਹਰ ਇੱਕ ਵਿਅਕਤੀ ਨੂੰ ਹਰ ਸਿੱਖ ਨੂੰ ਪਤਾ ਵੀ ਕਿਉਂ ਦਿੱਤਾ ਇਸ ਕਰਕੇ ਬੇਤਰਤਾ ਉਹੀ ਦੱਸ ਸਕਦੇ ਆ ਪਰ ਅੱਜ ਹਾਲਾਤ ਕੀ ਆ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਸ਼੍ਰੋਮਣੀ ਅਕਾਲੀ ਦਲ ਸਾਡਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੀ ਆ ਪੰਥਕ ਕਿਰਦਾਰ ਵਾਲੀਆਂ ਸ਼ਕਤੀਆਂ ਅੱਜ ਇਸ ਜਥੇਬੰਦੀ ਵਿੱਚੋਂ ਕਿਰਦੀਆਂ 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 ਕਿੱਥੇ ਚਲੀਆਂ ਗਈਆਂ ਅੱਜ ਪੰਥਕ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਸ਼ਰੋਮਣੀ ਅਕਾਲੀ ਦਲ ਕੋਲੇ ਅੱਜ ਕੋਈ ਪੰਥਕ ਚਿਹਰਾ ਨਹੀਂ ਦੁਨੀਆ ਦੇ ਅੱਗੇ ਲਿਆਉਣ ਵਾਸਤੇ ਸ਼ਰੋਮਣੀ ਕਮੇਟੀ ਕੋਲੇ ਕੋਈ ਪੰਥਕ ਚਿਹਰਾ ਨਹੀਂ ਅੱਜ ਦੁਨੀਆ ਦੇ ਸਾਹਮਣੇ ਖੜਾ ਕਰਨ ਵਾਸਤੇ ਅੱਜ ਸ਼ਰੋਮਣੀ ਕਮੇਟੀ ਕੋਲੇ ਕੋਈ ਇਹੋ ਜੀ ਹਸਤੀ ਨਹੀਂ ਕਿ ਇਹੋ ਜਾਂ ਸਿੰਘ ਸਹਿਬਾਨ ਦਾ ਚਿਹਰਾ ਅੱਗੇ ਲਿਆਂਦਾ ਜਾਵੇ ਜਿਹਨੂੰ ਸਾਰੀ ਕੌਮ ਮੰਨ ਲਵੇ ਇਸ ਤੋਂ ਵੱਡੀ ਇਸ ਤੋਂ ਵੱਡੀ ਦੁਰਦਸ਼ਾ ਹੋਰ ਕੀ ਹੋ ਸਕਦੀ ਹੈ ਬਾਬਾ ਜੀ ਜਿੱਦਾਂ 28 ਮਾਰਚ ਦੇ ਜਿਹੜਾ ਉਹ ਐਲਾਨ ਕੀਤਾ ਹੈਗਾ ਜਿਹੜਾ ਇਕੱਠ ਸੀਗਾ ਉਹਦੇ ਵਿੱਚ ਤੁਸੀਂ ਮਤਿਆਂ ਦੇ ਵਿੱਚ 28 ਮਾਰਚ ਦਾ ਜ਼ਿਕਰ ਪਹਿਲਾਂ ਕਰ ਦਿੱਤਾ ਸੀਗਾ ਸੀਮਤੀ ਸੀਗਾ ਹਾਂਜੀ ਲੇਕਿਨ ਹੁਣ ਇਹਦੇ ਵਿੱਚ ਜਿਹੜਾ ਹੁਣ ਤੁਸੀਂ ਅੱਜ ਐਲਾਨ ਕਰ ਰਹੇ ਹੋ ਕਿਉਂਕਿ ਇਹ ਤਾਂ ਪਹਿਲਾਂ 28 ਮਾਰਚ ਨੂੰ ਵੀ ਕੀਤਾ ਜਿਹੜਾ ਗੰਦਪੁਰ ਕੱਟਤਾ ਹੋਈ ਸੀ 14 ਨੂੰ ਸੌਰੀ 14 ਨੂੰ ਕੀਤਾ ਸੀਗਾ 28 ਇਸ ਸੰਬੰਧੀ ਜਿਹੜਾ ਕਿ ਜੇਕਰ ਨਹੀਂ 17 ਨੂੰ ਅੰਤਰ ਕਮੇਟੀ ਫੈਸਲਾ ਲੀ ਗਿਰ ਰਹੀ ਸੀ ਫਾਈਨਲ ਅੱਜ ਇਸ ਤੋਂ ਪਹਿਲਾਂ ਕਿਸੇ ਕਹਿ ਸਕਦੇ ਸੰਸਥਾ ਦੇ ਨਾਲ ਜਾਂ ਸੰਪਰਦਾਵਾਂ ਦੇ ਨਾਲ ਵੀ ਸੰਪਰਕ ਹੋ ਗਿਆ ਤੁਹਾਡਾ ਸਾਡਾ ਸੁਵੇਰ ਤਾਂ ਸਾਡਾ ਸਿੰਘਾ ਦਾ ਸਾਡਾ ਸੰਪਰਕ ਚੱਲ ਰਿਹਾ ਨਾਮ ਜ਼ਿਕਰ ਕਰ ਸਕਦੇ ਸਮੂੱਚੇ ਰੂਪ ਦੇ ਵਿੱਚ ਸਮੂੱਚੀਆਂ ਦੇ ਅਥੇ ਬੰਦੀਆਂ ਸੰਸ ਅੱਜ ਨਾਲ ਸਾਡਾ ਚੱਲ ਰਿਹਾ ਹੋਣ ਨਾਲ ਤੇ ਤਾਲਮਿਲ ਸਾਰੇ ਵਿੱਚ ਬਹੁਤ ਵੱਡਾ ਰੋਸ ਹੈ ਔਰ ਸਾਰੇ ਬੜੇ ਉਤਸ਼ਾਹ ਦੇ ਵਿੱਚ ਹੈ ਸਾਰੇ ਕਹਿੰਦੇ ਵੀ ਅਸੀਂ ਇਸ ਗਲਤ ਫੈਸਲੇ ਦਾ ਡਟ ਕੇ ਵਿਰੋਧ ਕਰਾਂਗੇ ਅਸੀਂ ਜਾਵਾਂਗੇ ਸਾਡਾ ਤਰੀਕਾ ਕੋਈ ਦੂਸਰੇ ਲੋਕਾਂ ਵਰਗਾ ਨਹੀਂ ਕਿ ਅਸੀਂ ਕਿਸੇ ਦੇ ਖਿਲਾਫ ਕੋਈ ਨਾਹਰੇਬਾਜੀ ਕਰਨੀ ਹੈ ਅਸੀਂ ਸਤਖੰਡ ਸ੍ਰੀ ਹਰਮੰਦਰ ਸਾਹਿਬ ਦੀ ਇਸ ਇਤਿਹਾਸਕ ਅਕਸਰ ਦੀ ਮਾਨ ਮਰਿਆਦਾ ਨੂੰ ਮੁੱਖ ਰੱਖਦੇ ਹੀ ਵੱਡਾ ਸਿੱਖ ਸੰਗਤਾਂ ਜਿਹੜੀਆਂ ਕਾਫਲਿਆਂ ਦੇ ਰੂਪ ਦੇ ਵਿੱਚ ਉਸ ਦਿਨ ਜਾਣ ਗਈਆਂ ਇਹ ਪ੍ਰੋਗਰਾਮ ਨਿਸ਼ਚਿਤ ਹੈ ਸਾਡੇ ਮੱਕ ਟਕਸਾਲ ਦੀ ਦਿਵਾਈ ਦੇ ਵਿੱਚ ਅੰਤਰਨ ਕਮੇਟੀ ਦੇ ਮੈਂਬਰਾਂ ਨੂੰ ਸਿੱਖ ਸੰਗਤਾਂ ਜਿਹੜੀਆਂ ਉਹ ਮਿਲ ਰਹੀਆਂ ਕੋਈ ਹਾਪਕੀ ਹੰਗਾਰਾ ਵੀ ਕਿਸੇ ਮੈਂਬਰ ਦਾ ਅਜੇ ਤੱਕ ਆਇਆ ਹੋ ਮੇਰੀ ਇਹੋ ਬੇਨਤੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਨ ਕਮੇਟੀ ਦੇ ਮੈਂਬਰਾਂ ਤੇ ਇੰਨਾ ਕੋ ਦਬਾਅ ਇਹ ਉਹ ਵਿਚਾਰੇ ਉੱਪ ਨਹੀਂ ਕਰ ਰਹੇ ਉਹਨਾਂ ਦੀ ਹਾਲਤ ਅੰਦਰੋਂ ਹਰ ਮੈਂਬਰ ਮਹਿਸੂਸ ਕਰਦਾ ਵੀ ਇਹ ਗਲਤ ਹੋਇਆ ਪਰ ਉਹ ਜ਼ੁਬਾਨ ਨਹੀਂ ਖੋਲ ਸਕਦੇ ਉਹਨਾਂ ਦੀਆਂ ਵੱਡੀਆਂ ਮਜਬੂਰੀਆਂ ਉਹਨਾਂ ਉੱਤੇ ਸਿਆਸੀ ਪ੍ਰੈਸ਼ਰ ਇੰਨਾ ਕ ਹੈ ਕਿ ਉਹ ਵਿਚਾਰੇ ਬੋਲ ਨਹੀਂ ਸਕਦੇ ਪਰ ਉਹਨਾਂ ਨੂੰ ਦਬਾਅ ਮੁਕਤ ਹੋਣ ਦੀ ਲੋੜ ਹੈ ਉਹ ਕੌਣ ਹੈ ਉਹ ਪੰਥ ਦੀ ਨੁਮਾਇੰਦਗੀ ਕਰਦੇ ਹੈ ਉਹ ਕਿਸੇ ਵਿਅਕਤੀਆਂ ਦੀ ਨੁਮਾਇੰਦਗੀ ਨਹੀਂ ਕਰਦੇ ਕਿਸੇ ਵਿਸ਼ੇਸ਼ ਤੇ ਰਾਂਦੀ ਨੁਮਾਇੰਦਗੀ ਨਹੀਂ ਕਰਦੇ ਸ਼੍ਰੋਮਣੀ ਕਮੇਟੀ ਪੰਥ ਦੀ ਜਮਾਤ ਹੈ ਉਹਨਾਂ ਨੂੰ ਪੰਥ ਦੀ ਨੁਮਾਇੰਦਗੀ ਕਰਨੀ ਚਾਹੀਦੀ ਹੈ ਇਸ ਦਬਾਅ ਤੋਂ ਬਾਹਰ ਹੋਣਾ ਚਾਹੀਦਾ ਉਹਨਾਂ ਨੂੰ ਬੰਬਾ ਜੀ ਸਾਰੇ ਚੀਜ਼ ਦੇ ਪਿੱਛੇ ਇਹ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ ਕਿ ਕਿਤੇ ਕਿਸੇ ਇੱਕ ਸਿਆਸੀ ਵਿਅਕਤੀ ਦੀ ਛਾਪ ਚਾਉਣ ਦਾ ਕਰਕੇ ਸਾਰਾ ਜਿਹੜੀ ਉਥਲ ਪੁਥਲ ਹੋਈ ਹੈ ਦੇਖੋ ਸੰਸਦ ਸਭਾ ਦੀ ਜਦੋਂ ਛਾਪ ਬਣਦੀ ਹੈ ਨਾ ਦੁਨੀਆ ਵਿੱਚ ਕਿਸੇ ਵੀ ਵਿਅਕਤੀ ਦੀ ਸ਼ਾਕ ਬਣਦੀ ਹੈ ਚੰਗੇ ਕੰਮ ਕਰਕੇ ਮਿਹਨਤਾਂ ਕਰਕੇ ਕੁਰਬਾਨੀਆਂ ਕਰਕੇ ਸੇਵਾ ਭਾਵਨਾਵਾਂ ਕਰਕੇ ਜੇ ਸਾਡੇ ਵਿੱਚੋਂ ਅੱਜ ਸੇਵਾ ਭਾਵਨਾ ਖਤਮ ਹੋ ਗਈ ਸਾਡੇ ਚੋਂ ਅੱਜ ਨਿਮਰਤਾ ਖਤਮ ਹੋਈ ਸਾਡੇ ਸਿਰ ਤੇ ਹੰਕਾਰ ਦਾ ਫਤੂਰ ਚੜਿਆ ਹੋਇਆ ਹੰਕਾਰ ਦਾ ਨਸ਼ਾ ਸਾਨੂੰ ਅੰਨ੍ਹਾ ਕਰੀ ਬੈਠਾ ਸੋਚਣ ਸਮਝਣ ਦੀ ਸ਼ਕਤੀ ਸਾਡੀ ਖਤਮ ਹੋ ਗਈ ਆ ਗਵਾਲੀ ਐਸੇ ਤੇ ਫਿਰ ਸਾਡੀਆਂ ਸ਼ਖਸੀਅਤਾਂ ਦੁਨੀਆ ਵਿੱਚ ਕਿਵੇਂ ਬਹਾਲ ਹੋਣਗੀਆਂ ਕਿ ਮੇਰੇ ਰਤਬੇ ਬਹਾਲ ਹੋਣਗੇ ਉਹ ਤਾਂ ਅਸੀਂ ਸਭ ਕੁਝ ਗਵਾ ਲਿਆ ਹਉਮੈ ਕਰਕੇ ਗਵਾਇਆ ਨਾ ਹਉਮੈ ਹੰਕਾਰ ਦੇ ਕਾਰਨ ਹੀ ਗਵਾਇਆ ਸਾਰਾ ਕੁਝ ਜੇ ਇਹ ਲੋਕ ਨਿਮਰਤਾ ਦੇ ਘਰ ਵਿੱਚ ਆ ਕੇ ਸੰਗਤ ਦੀ ਚਰਨ ਧੂੜ ਬਣ ਕੇ ਰਹਿਣ ਸੰਗਤ ਦੀ ਭਾਵਨਾ ਨਾਲ ਚੱਲਣ ਤਾਂ ਇਹਨਾਂ ਦੇ ਰਤਬਿਆਂ ਨੂੰ ਬਹਾਲ ਕਰਨਾ ਸੰਗਤ ਦੇ ਹੱਥ ਵਿੱਚ ਹੈ ਸੰਗਤ ਨੇ ਸਭ ਕੁਝ ਹੀ ਬਹਾਲ ਕਰ ਦੇਣਾ ਸੰਗਤ ਨੇ ਸੰਗਤ ਜਿਹੜੇ ਰਤਵੇ ਐ ਸੰਗਤੀ ਦੰਦੀ ਐ ਸੰਗਤੀ ਉਹਨਾਂ ਨੂੰ ਬਹਾਲ ਰੱਖਦੀ ਐ ਆਗਰ ਕੇ ਪੰਥ ਕਿਸੇ ਨੂੰ ਰਾਜ ਸੰਘਾਸਨ ਦੇ ਸਕਦਾ ਤੇ ਉਹਨੂੰ ਰਾਜ ਕਰਦੇ ਨੂੰ ਉਹਦੀ ਜਵਾਬ ਤਲ ਤਲ ਵੀ ਸੰਗਤ ਕਰ ਸਕਦੀ ਐ ਬਤੂ ਗਲਤ ਕਰ ਰਿਹਾ ਆਗਰ ਉਹ ਨਹੀਂ ਹਟਦਾ ਤਾਂ ਸੰਗਤ ਜਿਹੜੀ ਐ ਉਹ ਤਖਤ ਹੋਰ ਕਿਸੇ ਨੂੰ ਵੀ ਦੇ ਸਕਦੀ ਐ ਅਖੀਰ ਦੇ ਵਿੱਚ ਕੋਈ ਸਿੱਖ ਸੰਗਤ ਨੂੰ ਕੋਈ ਅਗਲੇ ਰਾਜਨੀਤੀ ਦੇ ਲਈ ਕੋਈ ਅਪੀਲ ਕਰਨੀ ਚਾਹੁੰਦੇ ਆ ਮੇਰੀ ਇਹੋ ਬੇਨਤੀ ਹੈ ਕਿ ਪਿੰਡਾਂ ਵਿੱਚੋਂ ਸ਼ਹਿਰਾਂ ਵਿੱਚੋਂ ਸੰਗਤਾਂ ਸ਼ਾਂਤਮਈ ਢੰਗ ਦੇ ਨਾਲ ਵਿਰੋਧ ਪ੍ਰਦਰਸ਼ਨ ਜਾਰੀ ਰੱਖਣ ਕਿਉਂਕਿ ਇੱਕੋ ਮੇਰੀ ਬੇਨਤੀ ਹੈ ਇਹ ਸਾਡਾ ਸ਼ਾਂਤਮਈ ਪ੍ਰੋਗਰਾਮ ਹੈ ਅਸੀਂ ਪੰਜਾਬ ਦਾ ਵੀ ਮਾਹੌਲ ਠੀਕ ਰੱਖਣਾ ਪੰਥ ਦਾ ਮਾਹੌਲ ਵੀ ਠੀਕ ਰੱਖਣਾ ਸੰਗਤ ਦਾ ਮਾਹੌਲ ਵੀ ਠੀਕ ਰੱਖਣਾ ਇਸ ਲਈ ਕਿਸੇ ਨੇ ਵੀ ਗਰਮਾਹਟ ਵਿੱਚ ਆ ਕੇ ਢੁਕਾਹਟ ਵਿੱਚ ਆ ਕੇ ਕੋਈ ਗਲਤ ਕਦਮ ਨਹੀਂ ਉਠਾਉਣਾ ਸ਼ਾਂਤਮਈ ਪ੍ਰੋਗਰਾਮ ਦਿੱਤੇ ਆ ਸ਼ਾਂਤਮਈ ਪ੍ਰੋਗਰਾਮ ਅੱਗੇ ਲੈ ਕੇ ਤੁਰਨਾ ਸ਼ਾਂਤਮਈ ਇਹਨਾਂ ਪ੍ਰੋਗਰਾਮਾਂ ਨੂੰ ਆਪਾਂ ਸਫਲ ਬਣਾਉਣਾ ਇਹ ਮੇਰੀ ਬੇਨਤੀ ਹੈ 28 ਮਾਰਚ ਦਿਨ ਸ਼ੁੱਕਰਵਾਰ 2025 ਨੂੰ ਸਾਰੇ ਯਾਦ ਰੱਖੋ ਕਿ ਉਸ ਦਿਨ ਹਮ ਹਮਾ ਕੇ ਪਹੁੰਚਣਾ ਔਰ ਇਹਨਾਂ ਲੋਕਾਂ ਦੇ ਗਲਤ ਫੈਸਲੇ ਜਿਹੜੇ ਆ ਉਸ ਨੂੰ ਗਲਤ ਫੈਸਲਿਆਂ ਨੂੰ ਬਦਲਾ ਕੇ ਜੋ ਪੰਥ ਦੀਆਂ ਭਾਵਨਾਵਾਂ ਉਸ ਅਨੁਸਾਰ ਇਹਨਾਂ ਤੋਂ ਫੈਸਲੇ ਕਰਾਉਣੇ ਸਾਡਾ ਫਰਜ਼ ਹੈ